MLA ਸਾਹਿਬ, 117 ਹਲਕਿਆਂ ਦੇ ਵਿੱਚੋਂ ਇਕਲੌਤੇ ਤੁਸੀਂ ਹੋ ਹਾਲੇ ਤੱਕ ਜਿਨ੍ਹਾਂ ਨੇ ਕੱਲ੍ਹ ਬੀਤੇ ਦਿਨ ਦਾਅਵਾ ਕਰ ਦਿੱਤਾ। ਤੁਹਾਨੂੰ ਇਹ ਕਿਉਂ ਲੱਗਿਆ ਕਿ ਹੁਣ ਲੋਕਾਂ ਨੂੰ ਇਹੀ ਕਹਿ ਦੇਣਾ ਚਾਹੀਦਾ ਹੈ ਕਿ ਵੋਟ ਜੇ ਪਾਉਣੀ ਹੈ ਤੇ ਮੇਰੇ ਰਿਪੋਰਟ ਕਾਰਡ ਨੂੰ ਦੇਖ ਕੇ ਪਾਓ, ਨਹੀਂ ਤਾਂ ਲੋੜ ਨਹੀਂ ਵੋਟ ਪਾਉਣ ਦੀ?
ਸੰਦੀਪ ਜੀ, ਜੋ 2 ਸਾਲਾਂ ਦੇ ਵਿੱਚ ਮੇਰਾ ਇਲਾਕਾ ਬਿਲਕੁਲ ਬਾਰਡਰ ਤੇ ਆ, ਜਿਹੜਾ ਸਰਦੂਲਗੜ੍ਹ ਆ, ਸਰਸਾ ਬਾਰਡਰ ਦੇ ਨਾਲ ਲੱਗਦਾ, ਤੇ ਸਾਡੇ ਜਦੋਂ ਮੈਂ ਪਿੰਡਾਂ ਦੇ ਵਿੱਚ ਜਾਂਦਾ ਸੀ, ਲੋਕ ਕਹਿੰਦੇ ਸੀ ਕਿ ਸਾਨੂੰ ਕੀ ਨਹਿਰੀ ਪਾਣੀ ਮਿਲ ਜੂਗਾ, ਪੀਣ ਵਾਲਾ ਪਾਣੀ ਮਿਲ ਜੂਗਾ, ਸਾਨੂੰ ਸਿਹਤ ਸਹੂਲਤਾਂ ਮਿਲ ਜਾਣਗੀਆਂ।
ਜੀ ਜੀ ਜੀ
ਤਾਂ ਮੈਂ ਉਹਨਾਂ ਨੂੰ ਕਹਿੰਦਾ ਸੀਗਾ ਵੀ ਮੌਕਾ ਦੇਵੇ ਪਰਮਾਤਮਾ, ਆਪਾਂ ਇਹ ਕਰਾਂਗੇ।
ਜੀ
ਤਾਂ ਮੈਨੂੰ 2 ਸਾਲਾਂ ਦੇ ਵਿੱਚ ਦੱਸਦਿਆਂ ਇਹੀ ਖੁਸ਼ੀ ਹੋ ਰਹੀ ਆ ਕਿ ਮੇਰੇ ਟੇਲਾਂ ਤੱਕ ਪਾਣੀ ਸਾਰਾ ਪਹੁੰਚਦਾ ਹੋ ਗਿਆ।
ਜੀ
ਸਾਡੀਆਂ ਇੱਥੇ ਜਿਹੜੀਆਂ ਸੜਕਾਂ ਦਾ ਮੇਨ ਹਾਈਵੇ ਸੀਗੇ, ਨੈਸ਼ਨਲ ਹਾਈਵੇ, ਉਹਨਾਂ ਦਾ 3 ਰੋਡ ਸੀਗੀਆਂ, ਬੁਰਾ ਹਾਲ ਸੀ।
ਜੀ
ਤਾਂ ਮੈਂ ਵਿਧਾਨ ਸਭਾ ਦੇ ਵਿੱਚ ਮੈਂ ਕੁਐਸਚਨ ਵੀ ਰੱਖਿਆ ਮੰਤਰੀ ਸਾਹਿਬ ਦੇ ਅੱਗੇ ਤੇ ਬੇਨਤੀ ਕੀਤੀ, ਤੇ ਅੱਜ ਮੈਂ ਉਹ ਤਿੰਨੇ ਸੜਕਾਂ ਜਿਹੜੀਆਂ ਬੁਰਾ ਹਾਲ ਸੀ ਉਹਨਾਂ ਦੀ ਵੀ ਜਿਹੜੀ ਹੈਗਾ ਗਾ ਦੁਬਾਰੇ ਟੋਟਲ ਉਹਨਾਂ ਦੀ ਰਿਪੇਅਰ ਕਰਾਉਣ ਦਾ ਕੰਮ ਨੈਸ਼ਨਲ ਹਾਈਵੇ ਕਰਾਇਆ।
ਜੀ ਜੀ
ਇਸ ਤੋਂ ਇਲਾਵਾ ਲਿੰਕ ਰੋਡ। ਮੇਰਾ ਕਹਿਣ ਦਾ ਮਤਲਬ ਆ ਕਿ ਜੋ 2 ਸਾਲਾਂ 'ਚ ਕੰਮ ਦਿਸਦੇ ਨੇ, ਚਾਹੇ ਡਿਸਪੈਂਸਰੀ ਵਾਸਤੇ ਪੈਸੇ ਦਿੱਤੇ, ਚਾਹੇ ਸਾਡੇ ਲਾਇਬ੍ਰੇਰੀਆਂ ਬਣਾਈਆਂ, ਆਂਗਣਵਾੜੀ ਸੈਂਟਰ ਬਣਾਏ, ਤਾਂ ਲੋਕਾਂ ਨੂੰ ਦੱਸਣਾ ਚਾਹੀਦਾ ਕਿ ਮੈਂ ਆਹ ਕੀਤਾ, ਜੇ ਮੈਂ ਕੀਤਾ ਤਾਂ ਤੁਹਾਡੇ ਸਾਹਮਣੇ ਦਿਸਦਾ।
ਜੀ
ਮੇਰੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਐਮਪੀ ਦੀ ਜਿਹੜੀ ਲੋਕ ਸਭਾ ਦੀ ਚੋਣ ਹੈ 'ਚ ਵੋਟਾਂ ਪਾਓ।
ਜੀ। ਆਮ ਤੌਰ ਦੇ ਉੱਤੇ ਚਾਹੇ ਚੁਣਿਆ ਹੋਇਆ ਕੋਈ ਨੁਮਾਇੰਦਾ ਹੋਵੇ, ਚਾਹੇ ਫਿਰ ਹਾਲੇ ਨਹੀਂ ਚੁਣਿਆ ਗਿਆ ਹੋਵੇ, ਤੁਸੀਂ ਵੀ ਇੱਕ ਉਹਨਾਂ ਵਿੱਚੋਂ ਇੱਕ ਹੋ ਕਿ ਵਿਧਾਇਕ ਵੀ ਹੋ, ਔਰ gurmeet singh khudian ਕੈਬਨਿਟ ਮੰਤਰੀ ਨੇ, ਉਹਨਾਂ ਦਾ ਆਪਣਾ ਇੱਕ ਰਸੂਖ ਹੈ ਸਿਆਸਤ ਦੇ ਅੰਦਰ, ਫਿਰ ਵੀ ਇਹ ਗੱਲ ਕਹਿਣੀ ਤੁਹਾਨੂੰ ਇਹ ਰਿਸਕ ਨਹੀਂ ਲੱਗਿਆ ਕਿ ਮੇਰਾ ਰਿਪੋਰਟ ਕਾਰਡ ਤੋਂ ਹੋ ਸਕਦਾ ਬਹੁਤੇ ਲੋਕ ਸੰਤੁਸ਼ਟ ਵੀ ਨਾ ਹੋਣ, ਕਿਉਂਕਿ ਸਾਰੇ ਖੁਸ਼ ਵੀ ਨਹੀਂ ਹੁੰਦੇ ਹਲਕੇ ਦੇ ਕੀਤੇ ਕੰਮਾਂ ਤੋਂ?
ਦੇਖੋ, 2 ਸਾਲਾਂ ਦੇ ਵਿੱਚ ਜੇ ਮੈਂ ਕਹਿਦਾ ਸੰਦੀਪ ਜੀ ਕਿ ਸਾਰੇ ਕੰਮ ਹੋ ਜਾਣਗੇ, ਇਹ ਪੋਸੀਬਲ ਹੀ ਨਹੀਂ ਆ, ਸੰਭਵ ਆ।
ਜੀ
ਪਰ ਜਿਹੜੀਆਂ ਮੇਨ ਮੁਸ਼ਕਲਾਂ ਨੇ ਇਲਾਕੇ ਦੀਆਂ ਜਾਂ ਕਿਸੇ ਪਿੰਡ ਦੀਆਂ ਜਾਂ ਮੇਰੇ ਸ਼ਹਿਰ ਦੀ ਮੇਨ ਮੁਸ਼ਕਲ ਸੀਗੀ, ਤਾਂ ਮੈਂ ਉਹਦਾ 80% ਹੱਲ ਕੀਤਾ ਗਾ।
ਜੀ
ਜਿਹੜੀ ਵੱਡੀ ਮੁਸ਼ਕਲ ਸੀ, ਜਿਹੜੀ ਕਿ ਲੋਕਾਂ ਨੂੰ ਜ਼ਿਆਦਾ ਪ੍ਰਭਾਵਿਤ ਕਰਦੀ ਸੀਗੀ।
ਜੀ
ਤਾਂ ਮੈਂ ਇਹੀ ਕਹਿਣਾ ਕਿ ਰਿਸਕ ਨਹੀਂਗਾ, ਮੇਰਾ ਕੰਮ ਸੀਗਾ।
ਜੀ
ਦੇਖੋ, ਹੋਣਾ ਇਹੀ ਚਾਹੀਦਾ ਕਿ ਜੇ ਮੈਂ ਕੰਮ ਕੀਤੇ ਆਗੇ ਤਾਂ ਮੈਂ ਆਪਣੇ ਕੰਮ ਲੋਕਾਂ ਅੱਗੇ ਰੱਖਾਂ, ਤੇ ਜਿਹੜੇ ਮੇਰੇ ਕੰਮ ਆ ਲੋਕਾਂ ਨੂੰ ਦਿਸਦੇ ਨੇ।
ਜੀ
ਮੈਂ ਪਿੰਡਾਂ 'ਚ ਜਾਂਦਾ ਤਾਂ ਲੋਕ ਕਹਿੰਦੇ ਆ ਵੀ ਹੋਇਆ, ਸ਼ੁਰੂਆਤ ਹੋਈ ਆ।
ਜੀ ਜੀ
ਸੋ ਇਹ ਜੇ ਅੱਜ ਅਸੀਂ ਡਿਵੈਲਪਮੈਂਟ ਦੀ ਗੱਲ ਕਰਾਂਗੇ, ਡਿਵੈਲਪਮੈਂਟ ਤੇ ਵੋਟ ਮੰਗਾਂਗੇ, ਤਾਂ ਕੰਮ ਤੇ ਵੋਟ ਮੰਗਾਂ ਤੇ ਕੰਮ ਕਲਚਰ ਪੈਦਾ ਹੋਊਗਾ। ਸੋ ਮੈਂ ਇਹ ਰਿਸਕ ਨਹੀਂ ਲਿਆ, ਮੈਂ ਆਪਣੇ ਇਮਾਨਦਾਰੀ ਨਾਲ ਜੋ ਕੀਤਾ ਮੈਂ ਉਹ ਲੋਕਾਂ ਦੇ ਸਾਹਮਣੇ ਰੱਖਿਆ, ਤੇ ਲੋਕਾਂ ਦੇ ਤੁਸੀਂ ਰਿਸਪੌਂਸ ਵੀ ਵੇਖ ਲਓ, ਜੋ ਨੀਚੇ ਆਇਆ ਮੇਰੇ ਹਲਕੇ ਦਾ, ਉਹਨਾਂ ਨੇ ਸਾਰਿਆਂ ਨੇ ਐਪਰੀਸ਼ੀਏਟ ਕੀਤਾ।
ਜੀ ਜੀ ਜੀ। ਇਹ ਤੁਹਾਡੇ ਦਾਅਵੇ ਦੇ ਨਾਲ ਇੱਕ ਟੈਸਟ ਵੀ ਹੋ ਜਾਣਾ ਤੁਹਾਡਾ ਨਿੱਜੀ ਤੌਰ 'ਤੇ ਹਲਕੇ ਦਾ ਕਿ ਪੂਰੇ ਲੋਕ ਸਭਾ ਹਲਕਾ ਬਠਿੰਡੇ ਦੇ ਵਿੱਚੋਂ ਸਰਦੂਲਗੜ੍ਹ ਹਲਕੇ ਦੇ ਵਿੱਚ ਤੁਹਾਨੂੰ ਲੀਡ ਮਿਲਦੀ ਹੈ ਕਿ ਨਹੀਂ ਮਿਲਦੀ। ਇੱਕ ਤਰ੍ਹਾਂ ਦਾ ਅਗਲੀ ਵਿਧਾਨ ਸਭਾ ਚੋਣ ਤੋਂ ਪਹਿਲਾਂ ਤੁਹਾਡਾ ਟੈਸਟ ਵੀ ਹੋ ਜਾਣਾ।
ਵੇਖੋ, ਇਹ ਲੋਕਾਂ ਨੇ, ਦੇਖੋ ਲੋਕਤੰਤਰ 'ਚ ਲੋਕ ਵੱਡੇ ਨੇ ਸੰਦੀਪ ਜੀ, ਲੋਕਾਂ ਨੇ ਸਾਨੂੰ MLA ਬਣਾਉਣਾ ਗਾ, ਲੋਕਾਂ ਨੇ MP ਬਣਾਉਣਾ, ਲੋਕਾਂ ਨੇ ਫੈਸਲਾ ਕਰਨਾ।
ਜੀ। ਜੀ।
ਲੋਕਤੰਤਰ ਦੇ ਵਿੱਚ ਮੰਗਲ ਸੂਤਰ ਦੀਆਂ ਗੱਲਾਂ ਕਰਕੇ, ਧਰਮ ਦੀਆਂ ਗੱਲਾਂ ਕਰਕੇ, ਜਾਤੀ ਦੀਆਂ ਗੱਲਾਂ ਕਰਕੇ ਇਹ ਨਹੀਂ ਜਿੱਤਿਆ ਜਾ ਸਕਦਾ।
ਜੀ।
ਲੋਕਾਂ ਦੇ ਵਿੱਚ ਕੰਮ ਲੈ ਕੇ ਜਾਓ, ਡਿਵੈਲਪਮੈਂਟ ਲੈ ਕੇ ਜਾਓ। ਮੈਂ ਜਿਹੜੇ ਕੰਮ ਗਿਣਾਏ ਆ, ਜਿਹੜੇ ਪਰਸਨ ਜਿਹੜੇ ਇਲਾਕੇ ਦੇ ਹੋਏ ਆ, ਜਿਹੜੇ ਸਰਕਾਰ ਨੇ ਕੀਤੇ ਆ, ਉਹ ਵੀ ਲੋਕਾਂ 'ਚ ਦਿਸਦੇ ਨੇ।
ਜੀ।
ਤਾਂ ਮੈਂ ਜਿਹੜੀ ਆਪਦੇ ਇਲਾਕੇ ਦੇ ਸੀ, ਕਿਉਂਕਿ ਮੈਂ 2 ਸਾਲ ਘਰ 24 ਘੰਟੇ ਮਿਹਨਤ ਕੀਤੀ ਹੈ ਕਿ ਆਹ ਵੀ ਕੰਮ ਹੋ ਜੇ, ਆਹ ਵੀ ਹੋ ਜੇ, ਕਿਉਂਕਿ ਜਿੱਥੇ ਸਾਨੂੰ ਲੋਕਾਂ ਨੇ ਪਹੁੰਚਾਤਾ, 3-3 ਘੰਟੇ ਲਾਈਨਾਂ 'ਚ ਲੱਗ ਕੇ ਵੋਟ ਪਾਈ, ਅਸੀਂ ਕਦੇ ਸੋਚਿਆ ਨਹੀਂ ਸੀ।
ਜੀ। ਜੀ। ਜੀ।
ਤਾਂ ਸਾਡਾ ਕਰਜ਼ਾ ਸਾਡੇ ਸਿਰ, ਸਾਡੇ ਮੇਰੇ ਹਲਕੇ ਦੇ ਲੋਕਾਂ ਦਾ, ਤਾਂ ਮੇਰਾ ਮੁੱਢਲਾ ਫਰਜ਼ ਬਣਦਾ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰਾਂ, ਇਲਾਕੇ ਦਾ ਵਿਕਾਸ ਕਰਾਂ।
ਜੀ, ਇੱਕ ਪਾਸੇ ਤੁਸੀਂ ਹੋ ਇਸ ਲੋਕ ਸਭਾ ਹਲਕਾ ਬਠਿੰਡਾ ਦੇ ਵਿੱਚ ਪੈਂਦੇ ਵਿਧਾਇਕ, ਜਿਹੜੇ ਦਾਅਵਾ ਵੀ ਕਰ ਰਹੇ ਹੋ ਕਿ ਮੈਂ ਕੰਮ ਕੀਤਾ, ਇਸੇ ਕਰਕੇ ਰਿਪੋਰਟ ਕਾਰਡ ਦਿਖਾਇਆ ਔਰ ਲੋਕ ਹੁੰਗਾਰਾ ਜ਼ਰੂਰ ਦੇਣਗੇ, ਤੁਹਾਨੂੰ ਯਕੀਨ ਹੈ। ਪਰ ਦੂਜੇ ਪਾਸੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੂੰ ਕਿਸਾਨ ਜਾਂ ਹੋਰ ਵਰਗ, ਕਈ ਥਾਵਾਂ ਤੋਂ ਤਸਵੀਰਾਂ ਹੁਣ ਤੱਕ ਆਈਆਂ, ਤੁਸੀਂ ਵੀ ਦੇਖੀਆਂ ਹੋਣੀਆਂ, ਉਹ ਘੇਰ ਕੇ ਸਵਾਲ ਵੀ ਪੁੱਛ ਰਹੇ ਆ, ਕਹਿੰਦੇ ਕਿ ਜਿਹੜੀ ਫਸਲ ਮਾਰੀ ਗਈ ਆ, ਨਾ ਤੇ ਉਹਦੇ ਮੁਆਵਜ਼ੇ ਦਿੱਤੇ ਗਏ ਸਰਕਾਰ ਨੇ ਸਮੇਂ ਤੇ, ਨਾ ਕੋਈ ਹੋਰ ਗੱਲਾਂ ਨੇ ਜਿਹੜੀਆਂ ਉਹ ਪੂਰੀਆਂ ਹੋਈਆਂ। ਕਿਤੇ ਨਾ ਕਿਤੇ ਇਹ ਵੀ ਸਵਾਲ ਤੇ ਆ ਰਹੇ ਆ ਸਾਹਮਣੇ।
ਸੰਦੀਪ ਜੀ, ਜਿਹੜੇ ਸਵਾਲ ਕਿਸਾਨ ਯੂਨੀਅਨ ਦੇ ਆਗੂਆਂ ਦੇ ਆ, ਜਿਹੜੀ ਉਹ ਫਸਲ ਮਰੀ ਆ, ਉਹ ਇਲੈਕਸ਼ਨ ਤੋਂ ਬਿਲਕੁਲ ਪਹਿਲਾਂ ਹੀ ਮਰੀ ਸੀਗੀ, ਜਦੋਂ ਕਿ ਇਲੈਕਸ਼ਨ ਕੋਡ ਲੱਗਣ ਤੋਂ 4-5 ਦਿਨ ਪਹਿਲਾਂ ਗੜੇ ਪਏ ਜਾਂ ਕੁਝ ਬਾਅਦ ਦੇ ਵਿੱਚ ਪਏ, ਤਾਂ ਉਹਦੀ ਗੁਰਦੌਵਰੀ ਹੋ ਗਈ ਆ ਕਿ ਉਹੀ ਲੋਕ ਆ, ਲੋਕਾਂ ਦੀ ਫਸਲ ਮਰੀ ਆ, ਨੁਕਸਾਨ ਹੋਇਆਗਾ ਮੌਸਮ ਖਰਾਬ ਦੇ ਨਾਲ, ਪਰ ਉਹਦੀ ਗੁਰਦੌਰੀ ਹੋ ਕੇ ਭੇਜ ਚੁੱਕੀ ਆ।
ਜੀ। ਜੀ। ਜੀ।
ਪਰ ਉਹ ਹੁਣ ਤੁਹਾਨੂੰ ਪਤਾ ਕੋਡ ਲੱਗਿਆ, ਇਲੈਕਸ਼ਨ ਕਮਿਸ਼ਨ ਦੀ ਮਨਜ਼ੂਰੀ ਦੇ ਨਾਲ ਹੀ ਉਹ ਜਿਹੜਾ ਲੋਕਾਂ ਦਾ ਨੁਕਸਾਨ ਆ, ਮੁਆਵਜ਼ਾ ਦਿੱਤਾ ਜਾ ਸਕਦਾ।
ਜੀ।
ਇਸ ਕਰਕੇ ਜਿਹੜੇ ਏਰੀਏ ਦੇ ਵਿੱਚ ਹੁਣ ਗੜੇ ਪਏ ਆਗੇ, ਆਹ ਕਣਕ ਮਰੀ ਆ, ਤਾਂ ਉਹਨਾਂ ਲੋਕਾਂ ਦੇ ਅੰਦਰ ਹੈ ਹੀ ਆ ਕਿ ਲੋਕ ਕਿਸਾਨ ਆ ਜਿਹੜੇ ਜਾਂ ਆਪਣਾ ਮਜ਼ਦੂਰ ਆ, ਉਹ ਆਪਣੀ ਖੇਤੀ ਤੇ ਨਿਰਭਰ ਆ, ਤਾਂ ਉਹ ਇਸੇ ਸਵਾਲ ਕਰਦੇ ਨੇ।
ਜੀ।
ਹੋਰ ਕੋਈ ਵੱਡੀ ਇਹ ਨਹੀਂ ਸਮੱਸਿਆ ਕੋਈ ਖੁੱਡੀਆਂ ਸਾਹਿਬ ਨੂੰ ਇਹ ਕਹਿੰਦਾ ਵੀ ਤੁਸੀਂ ਕਿਤੋਂ ਰਿਸ਼ਵਤ ਲੈ ਕੇ ਤੁਸੀਂ ਆਹ ਕਰ ਗਏ।
ਹੂੰ ਹੂੰ।
ਹਾਂ, ਲੋਕਾਂ ਦੀਆਂ ਸਮੱਸਿਆਵਾਂ ਨੇ, ਲੋਕਾਂ ਨੂੰ ਪੁੱਛਣਾ ਵੀ ਚਾਹੀਦਾ। ਮੈਂ ਕਹਿੰਦਾ ਇੱਕ ਪੁੱਛਣਾ ਚਾਹੀਦਾ ਕਿ ਕੀਤਾ ਕਿ ਨਹੀਂ ਕੀਤਾ, ਇਹ ਲੋਕਾਂ ਦਾ ਹੱਕ ਆ।
ਜੀ ਜੀ। ਜੀ।
ਪਰ ਇਹ ਪਿਆਰ ਤੇ ਸਤਿਕਾਰ ਦੇ ਨਾਲ ਜੇ ਸਵਾਲ ਜਵਾਬ ਹੋਣਗੇ ਤਾਂ ਸਾਡੇ ਲੋਕਤੰਤਰ ਲਈ ਚੰਗਾ ਗਾ।
ਜੀ।
ਖੁੱਡੀਆਂ ਸਾਹਿਬ ਹਰ ਗੱਲ ਦਾ ਜਵਾਬ ਦਿੰਦੇ ਨੇ, ਜਿੱਥੇ ਵੀ ਉਹਨਾਂ ਨੂੰ ਲੱਗਦਾ ਕਿ ਆਹ ਹੈਗਾ ਉਹ ਜਵਾਬ ਦਿੰਦੇ ਨੇ। ਰੌਲਾ ਇਹੀ ਆ ਕਿ ਸਾਨੂੰ ਇਲੈਕਸ਼ਨ ਕਮਿਸ਼ਨ ਤੋਂ ਪ੍ਰਵਾਨਗੀ ਲੈ ਕੇ ਹੀ ਮੁਆਵਜ਼ਾ ਵੰਡਿਆ ਜਾ ਸਕਦਾ, ਜਿਹਦੀ ਗਰਦੌਰੀ ਹੋ ਕੇ ਅਸੀਂ ਭੇਜ ਚੁੱਕੇ ਹਾਂ।
MLA ਸਾਹਿਬ, ਇੱਕ ਆਖਰੀ ਸਵਾਲ ਹੈ, ਲੋਕ ਸਭਾ ਹਲਕਾ ਬਠਿੰਡਾ ਖਾਸ ਕਰਕੇ, ਕਿ ਤੁਹਾਡਾ ਸਬੰਧ ਸਿੱਧੇ ਤੌਰ ਤੇ ਉੱਥੋਂ ਹੈ, ਵੈਸੇ ਤਾਂ ਪੂਰੇ ਪੰਜਾਬ ਹੀ ਮਾਇਨੇ ਰੱਖਦਾ ਹੈ, ਪਰ ਫਿਰ ਵੀ ਬਠਿੰਡਾ ਲੋਕ ਸਭਾ ਹਲਕੇ ਦੇ ਉੱਤੇ ਤੁਹਾਡਾ ਕਿਹੜੀ ਧਿਰ ਨਾਲ ਸਿੱਧਾ ਮੁਕਾਬਲਾ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਘੱਟੋ ਘੱਟ ਇਹਨਾਂ ਨਾਲ ਸਾਡਾ ਸਿਆਸੀ ਤੌਰ ਦੇ ਉੱਤੇ ਮੁਕਾਬਲਾ ਹੈ?
ਸੰਦੀਪ ਜੀ, ਇਹ ਹਲਕਾ ਵਾਈਜ਼ ਅਲੱਗ-ਅਲੱਗ ਹੈ। ਦੇਖੋ, ਐਤਕੀ ਪੰਜ ਪਾਰਟੀਆਂ ਹੋ ਗਈਆਂ, ਕਿਸੇ ਹਲਕੇ ਦੇ ਵਿੱਚ ਕਿਸੇ ਪਾਰਟੀ ਨਾਲ, ਕਿਸੇ ਹਲਕੇ ਤੇ ਕਿਸੇ ਨਾਲ, ਪਰ ਅਸੀਂ ਹਰ ਹਲਕੇ ਦੇ ਵਿੱਚ ਹਾਂ।
ਜੀ ਜੀ ਜੀ।
ਕਹਿਣ ਦਾ ਮਤਲਬ ਕਿਸੇ ਹਲਕੇ ਦੇ ਵਿੱਚ ਕੋਈ ਬੀਜੇਪੀ ਦਾ ਹੋ ਸਕਦਾ, ਕਿਸੇ ਹਲਕੇ 'ਚ ਕਾਂਗਰਸ ਦਾ ਹੋ ਸਕਦਾ, ਕਿਤੇ ਅਕਾਲੀ ਆ ਸਕਦਾ, ਪਰ aam aadmi party 9 ਦੇ 9 ਹਲਕਿਆਂ ਦੇ ਵਿੱਚ ਮੁਕਾਬਲੇ 'ਚ ਨੇ। ਉਹ ਕਦੇ ਉਹਨਾਂ ਦੀ ਲੜਾਈ ਹੈ, ਕਦੇ 2 ਨੰਬਰ ਜਾਂ 3 ਨੰਬਰ ਦੀ ਲੜਾਈ ਦੂਜੀਆਂ ਪਾਰਟੀਆਂ ਦੀ।
ਤਾਂ ਤੁਸੀਂ ਖੁਦ ਸੁਣਿਆ aam aadmi party ਦੇ ਵਿਧਾਇਕ ਹਲਕਾ ਸਰਦੂਲਗੜ੍ਹ ਤੋਂ, ਜਿਨ੍ਹਾਂ ਨੇ ਦਾਅਵਾ ਵੀ ਕੀਤਾ ਔਰ ਭਰੋਸਾ ਵੀ ਜਤਾਇਆ ਕਿ ਮੈਂ ਜੇਕਰ ਇਹ ਗੱਲ ਕਹੀ ਹੈ, ਇਸ ਨੂੰ ਮੈਂ ਰਿਸਕ ਨਹੀਂ ਮੰਨਦਾ ਔਰ ਮੇਰੇ ਲੋਕ, ਮੇਰੇ ਹਲਕੇ ਦੇ ਲੋਕ ਇਹ ਜਾਣਦੇ ਨੇ ਕਿ ਅਸੀਂ ਕੰਮ ਕਿੰਨਾ ਕੁ ਕੀਤਾ ਤੇ ਨਹੀਂ ਕੀਤਾ। ਇਸੇ ਕਰਕੇ ਹੀ ਮੈਂ ਵੋਟਾਂ ਮੰਗਣ ਦਾ ਜਿਹੜਾ ਹਵਾਲਾ ਦਿੱਤਾ ਹੈ। ਫੇਸਬੁੱਕ ਦੇ ਉੱਤੇ ਲਾਈਵ ਹੁੰਦੇ ਨੇ ਬੀਤੇ ਦਿਨ, ਜਿਸ ਦੇ ਵਿੱਚ ਉਹ ਆਪਣਾ ਰਿਪੋਰਟ ਕਾਰਡ ਜਨਤਕ ਕਰ ਦਿੰਦੇ ਨੇ ਕਿ ਮੈਂ ਆਹ ਕੰਮ ਕੀਤੇ ਨੇ। ਜੇਕਰ ਮੇਰੇ ਲੋਕ ਨੇ ਜਿਹੜੇ ਹਲਕੇ 'ਚ ਪੈਂਦੇ ਖਾਸ ਕਰਕੇ, ਤਾਂ ਲੋਕ ਸਭਾ ਹਲਕਾ ਬਠਿੰਡਾ ਤੋਂ ਉਮੀਦਵਾਰ aam aadmi party ਦੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੂੰ ਵੋਟ ਪਾ ਦੇਣ। ਜੇਕਰ ਲੋਕਾਂ ਨੂੰ ਲੱਗਦਾ ਹੈ ਕਿ ਉਹਨਾਂ ਨੇ ਕੰਮ ਨਹੀਂ ਕੀਤਾ ਤੇ ਬੇਸ਼ੱਕ ਦੀ ਉਹ ਵੋਟ ਨਾ ਪਾਉਣ। ਤੇ aam aadmi party ਨੇ ਸ਼ੁਰੂ ਵੀ ਇਹ ਦਾਅਵਾ ਕੀਤਾ ਸੀ ਕਿ ਅਸੀਂ ਜਿਹੜੇ ਲੋਕਾਂ 'ਚ ਜਾ ਰਹੇ ਹਾਂ, ਐਸੇ ਕੰਮ ਕਰਾਂਗੇ ਕਿ ਸਾਨੂੰ ਬਾਅਦ 'ਚ ਵੋਟਾਂ ਮੰਗਣ ਦੀ ਲੋੜ ਨਹੀਂ ਪੈਣੀ। ਇਹ ਭਾਵੇਂ 92 ਵਿਧਾਇਕਾਂ ਦੇ ਵਿੱਚੋਂ ਇਕਲੌਤੇ ਵਿਧਾਇਕ ਨੇ ਜਿਨ੍ਹਾਂ ਨੇ ਪਹਿਲ ਕੀਤੀ ਹੈ ਕਿ ਮੇਰੇ ਕੰਮ ਨੂੰ ਵੇਖ ਕੇ ਵੋਟ ਪਾਓ, ਨਾ ਕਿ ਕਿਸੇ ਹੋਰ ਗੱਲ ਨੂੰ ਵੇਖ ਕੇ ਵੋਟ ਪਾਓ। ਤਾਂ ਹੁਣ 92 ਵਿਧਾਇਕਾਂ ਦੇ ਵਿੱਚੋਂ ਇਕਲੌਤੇ ਵਿਧਾਇਕ aam aadmi party ਦੇ ਜਿਹੜੇ ਕਿ ਗੁਰਪ੍ਰੀਤ ਸਿੰਘ ਬਣਾਵਾਲੀਆ ਨੇ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ। ਔਰ ਅਸੀਂ ਵੀ ਇਸੇ ਕਰਕੇ ਕੋਸ਼ਿਸ਼ ਕੀਤੀ ਇਹਨਾਂ ਨਾਲ ਗੱਲਬਾਤ ਕਰਨ ਦੀ ਕਿ ਇਹਨਾਂ ਨੇ ਕੀ ਸੋਚ ਕੇ ਇਹ ਗੱਲ ਆਖੀ ਹੈ, ਦਾਅਵਾ ਕੀਤਾ। ਔਰ ਇਹਨਾਂ ਦਾ ਸਾਫ਼ ਸੀ ਇਹ ਗੱਲਬਾਤ ਤੋਂ ਤੁਸੀਂ ਵੀ ਸੁਣ ਲਿਆ ਹੋਵੇਗਾ ਕਿ ਜੇਕਰ ਅਸੀਂ ਕੰਮ ਕੀਤੇ ਨੇ ਤੇ ਵੋਟ ਪੈ ਜਾਵੇਗੀ, ਜੇ ਨਹੀਂ ਕੀਤੇ ਤਾਂ ਫਿਰ ਕਿਸੇ ਹੋਰ ਨੂੰ ਵੋਟ ਪੈ ਸਕਦੀ ਹੈ। ਤਾਂ ਫਿਰ ਵੀ ਇਹਨਾਂ ਨੇ ਦਾਅਵਾ ਕੀਤਾ ਕਿ ਸਾਡੀ aam aadmi party ਦੀ ਹਰ ਲੋਕ ਸਭਾ ਹਲਕਾ ਬਠਿੰਡੇ ਦੇ ਵਿੱਚ, ਵਿਧਾਨ ਸਭਾ ਜਿੰਨੇ ਵੀ ਹਲਕੇ ਪੈਂਦੇ ਨੇ 8-9, ਹਰ ਥਾਂ ਦੇ ਉੱਤੇ ਸਾਡੀ ਲੀਡ ਹੈ। ਇਹ ਦਾਅਵਾ ਕੀਤਾ। ਦੇਖਦੇ ਹਾਂ 1 ਜੂਨ ਨੂੰ ਲੋਕ ਸਭਾ ਹਲਕਾ ਬਠਿੰਡਾ ਦੇ ਲੋਕ ਕਿਸ ਦੇ ਹੱਕ ਵਿੱਚ ਵੱਧ ਭੁਗਤਦੇ ਨੇ ਔਰ 4 ਜੂਨ ਨੂੰ ਨਤੀਜੇ ਸਭ ਦੇ ਸਾਹਮਣੇ ਹੋਣਗੇ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।